ਹਰ ਇਨਸਾਨ ਦਾ ਇਹ ਸੁਪਨਾ ਹੁੰਦਾ ਹੈ ਕਿ ਉਸ ਦਾ ਆਪਣਾ ਘਰ ਹੋਵੇ, ਉਹਦੀ ਆਪਣੀ ਛੱਤ ਹੋਵੇ। ਸਾਰੀ ਉਮਰ ਦੀ ਪੂੰਜੀ ਲਾ ਕੇ ਉਹ ਇੱਕ ਪਲਾਟ ਲੈ ਕੇ ਤੇ ਆਪਣੇ ਕੋਲੋਂ ਜਾਂ ਲੋਕਾਂ ਕੋਲੋਂ ਵਿਆਜ 'ਤੇ ਪੈਸੇ ਲੈ ਕੇ ਮਕਾਨ ਬਣਾ ਲੈਂਦਾ ਹੈ। ਪਰ ਜਿਸ ਵੱਲੋਂ ਉਹ ਪਲਾਟ ਵੇਚੇ ਜਾਂਦੇ ਹਨ, ਇੱਕ ਲੋਕੀ ਚੈੱਕ ਕਰਨਾ ਭੁੱਲ ਜਾਂਦੇ ਹਨ ਕਿ ਉਸ ਵੱਲੋਂ ਕਾਨੂੰਨੀ ਪ੍ਰਕਿਰਿਆ ਸਾਰੀ ਪੂਰੀਆਂ ਕੀਤੀਆਂ ਹੋਈਆਂ ਹਨ ਸ਼ਰਤਾਂ, ਨਹੀਂ ਤਾਂ ਉਹਨਾਂ ਨੂੰ ਧੋਖੇਧੜੀ ਦਾ ਸ਼ਿਕਾਰ ਹੋਣਾ ਪੈ ਸਕਦਾ ਹੈ। ਜੀ ਮਾਮਲਾ ਆਇਆ ਲੁਧਿਆਣੇ ਤੋਂ, ਜਿੱਥੇ ਨਜਾਇਜ਼ ਬਣੀਆਂ ਕਲੋਨੀਆਂ ਉੱਪਰ ਪੀਲਾ ਪੰਜਾ ਗਮਾਡਾ ਵੱਲੋਂ ਚਲਾ ਦਿੱਤਾ ਗਿਆ, ਕਲੋਨੀਆਂ ਢਾਹ ਦਿੱਤੀਆਂ ਗਈਆਂ, ਜਿਸ ਕਾਰਨ ਲੋਕਾਂ ਵਿੱਚ ਚੀਕ ਚਿਹਾੜਾ ਪੈ ਗਿਆ। ਗੱਲ ਵੀ ਸਹੀ ਸੀ ਉਹਨਾਂ ਦੀ, ਰੋਣਾ ਵੀ ਸਹੀ ਹੈ ਕਿ ਉਹਨਾਂ ਸਾਰੀ ਉਮਰ ਦੀ ਪੂੰਜੀ ਲਾ ਦਿੰਦੇ ਨੇ, ਪ੍ਰਾਪਰਟੀ ਡੀਲਰ ਉਹਨਾਂ ਨੂੰ ਇਹ ਝਾਂਸਾ ਦੇ ਦਿੰਦੇ ਨੇ ਕਿ ਸਰਕਾਰ ਵੱਲੋਂ ਜੋ ਨਿਯਮ ਹੈ ਸਾਰੇ ਪੂਰੇ ਕੀਤੇ ਗਏ ਹਨ। ਜਦੋਂ ਮਕਾਨ ਬਣ ਜਾਂਦੇ ਹਨ, ਕੋਈ ਨਾ ਕੋਈ ਕਮੀਆਂ ਰਹਿ ਜਾਂਦੀਆਂ ਹਨ, ਜਿਸ ਕਾਰਨ ਸਰਕਾਰ ਨੂੰ ਆਪਣੀ ਕਾਨੂੰਨੀ ਕਾਰਵਾਈ ਪੂਰੀ ਕਰਨੀ ਪੈਂਦੀ ਹੈ ਤੇ ਮਕਾਨ ਢਾਹ ਦਿੱਤੇ ਜਾਂਦੇ ਨੇ ਨਜਾਇਜ਼ ਕਲੋਨੀਆਂ ਨੂੰ। ਆ ਤੁਹਾਨੂੰ ਸੁਣਾਉਂਦੇ ਹਾਂ ਲੁਧਿਆਣੇ ਦਾ ਕੀ ਹਾਲ ਹੈ ਇਸ ਟਾਈਮ, ਕਿਸ ਤਰ੍ਹਾਂ ਲੋਕੀ ਚੀਕ ਚਿਹਾੜਾ ਪਾ ਰਹੇ ਹਨ, ਕਿਸ ਨੂੰ ਕੋਸ ਰਹੇ ਹਨ, ਕੀ ਇਹ ਸਾਰਾ ਮਾਮਲਾ ਤੁਹਾਨੂੰ ਸੁਣਾਉਂਦੇ ਹਾਂ।
ਇਹਨਾਂ ਨੇ ਡੀਲਰਾਂ ਨੇ ਵਾਅਦੇ ਕੀਤੇ ਸੀ। ਜਦੋਂ ਦੋ ਵਾਰ ਢਾਹ ਕੇ ਮੈਂ ਆਖਿਆ ਵੀ ਮੇਰੀ ਹੱਥ ਜੋੜੀ ਵੱਲ ਵੇਖੋ ਵੀ ਮੈਨੂੰ ਇੰਨੀ ਜਗ੍ਹਾ ਚਾਹੀਦੀ ਵੀ ਮੈਂ ਇਹਨਾਂ ਨਾਲ ਪੈਸਾ ਲਾਉਣ ਡਈ ਆ, ਵੀ ਤੂੰ ਛੱਤ। ਉਹ ਕਹਿੰਦਾ ਤੂੰ ਛੱਤ, ਕਹਿੰਦਾ ਜਿਹੜਾ ਆਏਗਾ ਨਾ ਅਸੀਂ ਬੈਠੇ ਆ। ਅੱਗੇ ਵੀ ਅਸੀਂ ਇਹਨਾਂ ਨਾਲ ਪੈਸੇ ਲਾ ਕੇ ਇਹਨਾਂ ਨੇ ਕੰਧਾਂ ਬਣਵਾ ਕੇ ਦਿੱਤੀਆਂ ਨੇ ਲੋਕਾਂ ਦੀਆਂ ਕੋਲੋਂ। ਹੁਣ ਵੀ ਇਹਨਾਂ ਨੇ ਸਾਡੇ ਨਾਲ।
ਹੁਣ ਤੁਸੀਂ ਡੀਲਰਾਂ ਨਾਲ ਗੱਲ ਨਹੀਂ ਕੀਤੀ ਹੈਗੀ?
ਆ ਮੈਨੂੰ ਕੋਈ ਗਿਆ ਫੋਨ, ਮੈਂ ਤਾਂ ਆਈ ਭੱਜੀ ਭੱਜੀ, ਮੈਨੂੰ ਕੋਈ ਨਹੀਂ ਪਤਾ। ਮੈਂ ਰਾਤ 9 ਵਜੇ 10 ਵਜੇ ਗਈ ਗੇਟ ਲਵਾ। ਡੀਲਰ ਆਏ ਨੇ, ਡੀਲਰ ਕੋਲ ਮੈਂ ਜਾ ਰਹੀ ਹਾਂ।
ਇਹ ਤੋੜੀਆਂ ਉਦੋਂ ਜਾਂਦੀਆਂ ਨੇ ਕਿਉਂਕਿ ਇਹਨਾਂ ਦਾ ਹਿਸਾਬ ਕਿਤਾਬ ਪੂਰਾ ਨਹੀਂ ਹੁੰਦਾ ਪਹਿਲਾਂ। ਜਦੋਂ ਇਹ ਕਾਰਪੋਰੇਸ਼ਨ ਜਿਹੜੀ ਵੀ ਕਲੋਨੀ ਹੈ, ਜੇ ਪਾਸ ਹੋਵੇਗੀ ਕੋਈ ਨਹੀਂ ਉਹਨੂੰ ਤੋੜੇਗਾ। ਜਿਹੜੀ ਕਾਰਪੋਰੇਸ਼ਨ ਦੇ ਵਿੱਚ ਨਹੀਂ ਹੈਗੀ, ਉਹ ਅਗਲੇ ਆ ਕੇ ਤੋੜ ਜਾਂਦੇ ਨੇ। ਡੀਲਰ ਜਿਹੜੇ ਨੇ ਇਹਨਾਂ ਨੂੰ ਭਰਮਾਂ 'ਚ ਪਾ ਲੈਂਦੇ ਨੇ, ਪੈਸੇ ਲੈ ਕੇ ਪਰਾਂ ਹੁੰਦੇ ਨੇ। ਉਸ ਤੋਂ ਬਾਅਦ ਇਹ ਕਿਸੇ ਦੀ ਗੱਲ ਨਹੀਂ ਸੁਣਦੇ ਹੈਗੇ। ਇਹ ਜੋ ਵੀ ਕਾਰਵਾਈ ਕੀਤੀ ਜਾਵੇ, ਜਿਹੜਾ ਡੀਲਰ ਵੇਚ ਰਿਹਾ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਭਾਜੀ, ਅਸੀਂ ਪਲਾਟ ਵੇਚੇ, ਅਸੀਂ ਤਾਂ ਤਨਖਾਹ ਤੇ ਰਹਿੰਦੇ ਨੇ।
ਤਨਖਾਹ ਤੇ ਤੁਸੀਂ ਉਹਨਾਂ ਤੋਂ ਪੈਸੇ ਲਏ?
वही डीलर देंदे।
अच्छा।
हाँ जी।
डीलर ने आपको क्या बोल के रखा हुआ था, प्लाट बेचो यहाँ पे?
वो बोलते हैं कि जी प्लाट बेचो।
डीलर कौन है?
डीलर सर शान जी हैं।
ਇਸ ਟਾਈਮ कहाँ पे है वो?
ਉਹ ਸਰ ਉਹਨਾਂ ਦੀ ਭੈਣ ਦੀ, ਛੋਟੀ ਭੈਣ ਦੀ ਤਬੀਅਤ ਜ਼ਿਆਦਾ ਖਰਾਬ ਹੈ, ਸੀਰੀਅਸ ਹੈ, ਉਹ ਚੰਡੀਗੜ੍ਹ ਨੇ।
ਤਕਰੀਬਨ ਕਿੰਨੇ ਕੁ ਡੀਲਰ ਹੈਗੇ ਇਸ ਕਲੋਨੀ ਦੇ ਵਿੱਚ ਜਿਨ੍ਹਾਂ ਨੇ ਆ ਗਿਆ, ਸ਼ਾਮ ਆ ਗਿਆ।
ਭਾਜੀ, ਬੜੇ ਡੀਲਰ ਨੇ। ਭਾਜੀ, ਅਸੀਂ ਤੋਂ ਜਿਹੜੇ ਮੇਨ ਹੈਗੇ
ਕਿੰਨੇ ਕੁ ਮਕਾਨ ਵੇਚੇ ਆ ਤੁਸੀਂ ਇੱਥੇ?
ਹਾਂਜੀ।
ਕਿੰਨੀ ਕੁ ਪ੍ਰਾਪਰਟੀ ਵੇਚੀ ਇੱਥੇ?
ਭਾਜੀ, ਅਸੀਂ ਤਾਂ ਇੱਕ ਦੋ ਪਲਾਟ ਵੇਚਿਆ ਬਸ।
ਅੱਛਾ ਜੀ।
ਹਾਂਜੀ।
ਠੀਕ ਹੈ।
ਬਾਕੀ ਅਸੀਂ ਤਾਂ ਭਾਜੀ ਕੰਮ ਜੋ ਹੈ ਨਾ ਦੂਜਾ ਕਰਦੇ, ਸਿਲਾਈ ਦਾ ਕੰਮ ਹੈ, ਪਤਾ ਦੀਦੀ ਜੀ ਨੂੰ।